ਪੰਜਾਬ ਸਰਕਾਰ ਹੁਣ ਇਹ ਝੋਨਾ ਲੈਣ ਤੋਂ ਇਨਕਾਰ ਕਰ ਰਹੀ ਹੈ। ਜਿਹੜਾ ਵੱਧ ਸਮੇਂ ਵਾਲਾ ਝੋਨਾ ਸਰਕਾਰ ਨੇ ਛੁਡਾ ਦਿੱਤਾ ਸੀ ਅਤੇ ਕਿਹਾ ਕਿ ਇੱਕ ਸੌ ਛੱਬੀ ਜਾਂ ਬਾਸਮਤੀ ਝੋਨਾ ਲਗਾਵੋ, ਅਸੀਂ ਖਰੀਦਾਂਗੇ, ਪਰ ਹੁਣ ਉਹ ਸਰਕਾਰ ਸੁੱਤੀ ਪਈ ਹੈ ਅਤੇ ਸਰਕਾਰ ਦੇ ਕੰਨ ਥੱਲੇ ਜੂੰ ਨਹੀਂ ਸਰਕ ਰਹੀ। ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਪਹਿਲਾਂ ਮੱਕੀ ਅਤੇ ਮੂੰਗੀ ਵੇਲੇ ਵੀ ਸਾਡੇ ਨਾਲ ਅਜਿਹਾ ਹੀ ਹੋਇਆ, ਪਹਿਲਾਂ ਕਿਸੇ ਨੇ ਪੁੱਛੀ ਨਹੀਂ ਅਤੇ ਘੱਟ ਦਾਮ ਦੇ ਉੱਤੇ ਖਰੀਦੀਆਂ ਗਈਆਂ ਅਤੇ ਹੁਣ ਸਾਡੇ ਨਾਲ ਇੱਕ ਸੌ ਛੱਬੀ ਵੇਲੇ ਵੀ ਹੋ ਰਿਹਾ, ਕੋਈ ਸੌ ਰੁਪਈਆ ਕੱਟ ਲਗਾ ਰਿਹਾ, ਕੋਈ ਪੰਜਾਹ ਰੁਪਈਏ ਕੱਟ ਲਗਾ ਰਿਹਾ। ਸਰਕਾਰ ਦੀ ਜ਼ਿੰਮੇਵਾਰੀ ਹੈ ਜ਼ਿੰਮੇਵਾਰੀ ਬਣਦੀ ਹੈ ਪੂਰੇ ਮੁੱਲ ਦੇ ਉੱਤੇ ਇਸ ਨੂੰ ਖਰੀਦਣ ਦੀ ਅਤੇ ਉਹਨਾਂ ਨੇ ਕਿਹਾ ਕਿ ਜੇ ਸਾਡੇ ਨਾਲ ਇਸੇ ਤਰ੍ਹਾਂ ਬਣਦਾ ਰਿਹਾ ਤਾਂ ਅਸੀਂ ਸੰਘਰਸ਼ ਕਰਾਂਗੇ, ਕਿਉਂਕਿ ਸਾਡੀ ਜਿਹੜੀ ਬਾਸਮਤੀ ਦੀ ਫਸਲ ਹੈ, ਸਰਕਾਰ ਨੇ ਕਿਹਾ ਕਿ ਤੁਸੀਂ ਬਾਸਮਤੀ ਲਾਓ, ਪਰ ਹੁਣ ਇਸ ਨੂੰ ਵੀ ਵਪਾਰੀ ਆਪਣੇ ਹਿਸਾਬ ਨਾਲ ਖਰੀਦ ਰਿਹਾ ਹੈ। ਸਰਕਾਰ ਪੰਜਾਬ ਦੀ ਕੋਈ ਗੱਲ ਨਹੀਂ ਸੁਣ ਰਹੀ, ਪੰਜਾਬੀਆਂ ਦੀ, ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣ ਰਹੀ। ਉਹਨਾਂ ਨੇ ਕਿਹਾ ਕਿ ਅਸੀਂ ਅੰਦੋਲਨ ਕਰਨ 'ਤੇ ਮਜਬੂਰ ਹੋ ਜਾਵਾਂਗੇ। ਕੀ ਕਿਹਾ ਜਗਜੀਤ ਸਿੰਘ ਡੱਲੇਵਾਲ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ।
ਦੋਸਤੋ, ਪੰਜਾਬ ਸਰਕਾਰ ਨੇ ਪਿਛਲੇ ਸਮਿਆਂ ਦੇ ਵਿੱਚ ਇੱਕ ਐਲਾਨ ਕੀਤਾ ਸੀ, ਇੱਕ ਘੋਸ਼ਣਾ ਕੀਤੀ ਸੀ ਕਿ ਕਿਸਾਨਾਂ ਨੂੰ ਇਹ ਆਦੇਸ਼ ਦਿੱਤੇ ਸੀ ਕਿ ਤੁਸੀਂ ਬਾਸਮਤੀ ਲਾਓ, ਅਸੀਂ ਖਰੀਦਾਂਗੇ, ਤੁਸੀਂ ਮੱਕੀ ਬੀਜੋ, ਅਸੀਂ ਖਰੀਦਾਂਗੇ, ਤੁਸੀਂ ਮੂੰਗੀ ਬੀਜੋ, ਅਸੀਂ ਅਸੀਂ ਐਮਐਸਪੀ ਤੇ ਖਰੀਦਾਂਗੇ। ਲੇਕਿਨ ਹੋਇਆ ਕੀ ਹੈ? ਆਪਾਂ ਸਾਰਿਆਂ ਨੇ ਦੇਖਿਆ, ਮੱਕੀ ਖਰੀਦਣ ਦੇ ਵੇਲੇ ਨੇੜੇ ਨਹੀਂ ਆਇਆ ਕੋਈ, ਤੇ ਜਿਹੜੀ ਮੂੰਗੀ ਸੀ, ਮੂੰਗੀ ਖਰੀਦਣ ਦੀ ਜਿੰਨੀ ਕੁ ਗੱਲ ਹੋਈ, ਉਹਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਇਹੋ ਜਿਹੇ ਨੇ ਜਿਨ੍ਹਾਂ ਨੂੰ ਰੇਟ ਜਿਹੜਾ ਘੱਟ ਮਿਲਿਆ, ਉਹ ਬਹੁਤ ਜ਼ਿਆਦਾ ਘਾਟਾ ਪਿਆ ਤੇ ਸਰਕਾਰ ਨੇ ਕਹਿਤਾ ਵੀ ਇੱਕ ਹਜ਼ਾਰ ਤੋਂ ਉੱਪਰ ਤੁਹਾਨੂੰ ਅਸੀਂ ਘਾਟਾ ਪੂਰਾ ਨਹੀਂ ਕਰਨਾ, ਇੱਕ ਹਜ਼ਾਰ ਤੋਂ ਉੱਪਰ ਤੁਹਾਡੀ ਕੰਪਨਸੇਸ਼ਨ ਅਸੀਂ ਨਹੀਂ ਦੇਣੀ। ਚਲੋ ਖੈਰ, ਇਸ ਤੋਂ ਗਾਹਾਂ ਮੈਂ ਜਿਹੜੀ ਅਗਲੀ ਗੱਲ ਕਰਨੀ ਚਾਹਣਾ, ਇਹ ਵੀ ਇੱਕ ਵਾਅਦਾ ਸੀ ਕਿ ਤੁਸੀਂ ਬਾਸਮਤੀ ਦੀ ਕਾਸ਼ਤ ਕਰੋ, ਝੋਨਾ ਛੱਡੋ। ਹੁਣ ਲੋਕਾਂ ਨੇ ਬਾਸਮਤੀ ਦੀ ਕਾਸ਼ਤ ਕੀਤੀ, ਕੁਦਰਤੀ ਨੈਚੁਰਲ ਇੱਕ ਵਾਰੀ ਇਹ ਗੱਲ ਬਣ ਗਈ ਕਿ ਬਾਸਮਤੀ ਨੂੰ ਰੇਟ ਅੱਛਾ ਮਿਲ ਗਿਆ, ਤੇ ਉਸ ਤੋਂ ਬਾਅਦ ਕਿਸਾਨਾਂ ਨੇ ਜਦੋਂ ਬਾਸਮਤੀ ਨੂੰ ਅਪਣਾਇਆ ਹੈ ਤੇ ਇਸ ਵਾਰੀ ਉਸ ਬਾਸਮਤੀ ਦਾ ਜਿਹੜਾ ਰੇਟ ਹੈ ਉਹ ਬਿਲਕੁਲ ਡਿੱਗਿਆ ਹੋਇਆ ਹੈ। ਉਸ ਬਾਸਮਤੀ ਨੂੰ ਅੱਜ ਕਿਸਾਨ ਵਿਚਾਰੇ ਸੜਕਾਂ ਤੇ ਸਿੱਟਣ ਲਈ ਮਜਬੂਰ ਹੋਏ ਪਏ ਨੇ। ਪੰਜਾਬ ਸਰਕਾਰ ਆਪਦੇ ਉਸ ਵਾਅਦੇ ਨੂੰ ਯਾਦ ਕਰੇ ਜਦੋਂ ਇਹ ਕਿਹਾ ਸੀ ਕਿ ਬਾਸਮਤੀ ਅਸੀਂ ਖਰੀਦਾਂਗੇ, ਅਸੀਂ ਪ੍ਰਬੰਧ ਕਰਾਂਗੇ, ਜਿਵੇਂ ਵੀ ਕਰੀਏ। ਲੇਕਿਨ ਅੱਜ ਉਸ ਬਾਸਮਤੀ ਨੂੰ ਖਰੀਦਣ ਦੇ ਪ੍ਰਬੰਧਾਂ ਦੀ ਬਜਾਏ ਸਰਕਾਰ ਬਿਲਕੁਲ ਅੱਖਾਂ ਬੰਦ ਕਰਕੇ, ਕੰਨ ਮੁੰਦ ਕੇ ਸੁੱਤੀ ਪਈ ਆ, ਸੁਣ ਨਹੀਂ ਰਹੀ ਕਿਸਾਨਾਂ ਦੀ ਗੱਲ। ਕਿਸਾਨ ਕੁਰਲਾ ਰਹੇ ਨੇ।
ਉਹ ਭਾਈ, ਜਿਹੜੇ ਬਾਕੀ ਕਿਸਮਾਂ ਨੇ, ਪੀ ਆਰ ਇੱਕ ਸੌ ਛੱਬੀ, ਇਹ ਵੀ ਤੁਸੀਂ ਲੋਕਾਂ ਨੂੰ ਕਹਿ ਕੇ ਲਵਾਈ ਹੈ ਔਰ ਜਾ ਜਾ ਕੇ ਕਹਿ ਕੇ ਲਵਾਈ ਹੈ ਕਿ ਪੀ ਆਰ ਇੱਕ ਸੌ ਛੱਬੀ ਲਾਓ, ਪੀ ਆਰ ਇੱਕ ਸੌ ਛੱਬੀ ਲਾਓ। ਤੁਹਾਡੇ ਐਗਰੀਕਲਚਰ ਡਿਪਾਰਟਮੈਂਟ ਨੇ ਕਹਿ ਕੇ ਪੀ ਆਰ ਇੱਕ ਸੌ ਛੱਬੀ ਲਵਾਈ ਹੈ ਔਰ ਪਿੱਛੇ ਸ਼ੈਲਰ ਮਾਲਕਾਂ ਨੇ ਇੱਕ ਮਤਾ ਪਾ ਕੇ ਪਾਸ ਕੀਤਾ ਕਿ ਅਸੀਂ ਪੀ ਆਰ ਇੱਕ ਸੌ ਛੱਬੀ ਨਹੀਂ ਖਰੀਦਣਾ। ਲੇਕਿਨ ਸਰਕਾਰ ਫਿਰ ਕੰਨਾਂ ਤੇ ਹੱਥ ਧਰ ਕੇ ਸੁੱਤੀ ਰਹੀ ਕਿ ਸਰਕਾਰ ਨੇ ਫਿਰ ਕੋਈ ਫੈਸਲਾ ਨਹੀਂ ਲਿਆ, ਕਿਸਾਨਾਂ ਦੀ ਬਾਂਹ ਫੜਨ ਦੀ ਕੋਈ ਗੱਲ ਨਹੀਂ ਕੀਤੀ। ਮੈਂ ਕਹਿੰਦਾ ਪੀ ਆਰ ਇੱਕ ਸੌ ਛੱਬੀ ਦੀ ਗੱਲ ਤਾਂ ਚਲੋ ਮੰਨ ਲਿਆ ਕੇਂਦਰ ਦੀ ਹੈ, ਉਹ ਭਾਈ ਬਾਸਮਤੀ ਤਾਂ ਨਹੀਂ ਕੇਂਦਰ ਨੇ ਖਰੀਦਣੀ, ਉਹ ਤਾਂ ਵਪਾਰੀਆਂ ਨੇ ਖਰੀਦਣੀ, ਤੇ ਉਹਦੇ ਤੇ ਕੰਟਰੋਲ ਪੰਜਾਬ ਸਰਕਾਰ ਨੇ ਕਰਨਾ ਹੈ। ਪੰਜਾਬ ਸਰਕਾਰ ਕਿਉਂ ਨਹੀਂ ਕੰਟਰੋਲ ਕਰ ਰਹੀ? ਅੱਜ ਸਟੇਟ ਦਾ ਕਿਸਾਨ ਲੁੱਟਿਆ ਜਾ ਰਿਹਾ ਹੈ। ਅੱਜ ਉਹਨਾਂ ਨੂੰ ਮਿੱਟੀ ਦੇ ਭਾਅ ਬਾਸਮਤੀ ਸਿੱਟਣੀ ਪੈ ਰਹੀ ਹੈ ਔਰ ਇਹ ਕੋਈ ਭੁਲੇਖਾ ਨਹੀਂ, ਜਿੱਦੇ ਕਿਸਾਨਾਂ ਦੇ ਕੋਲੋਂ ਬਾਸਮਤੀ ਲੁੱਟ ਲਈ ਗਈ, ਜਦੋਂ ਕਿਸਾਨਾਂ ਦੇ ਕੋਲੋਂ ਵਪਾਰੀਆਂ ਕੋਲੇ ਬਾਸਮਤੀ ਚਲੀ ਗਈ, ਉਦੋਂ ਬਾਹਰ ਭੇਜਣ ਵਾਲੀਆਂ ਜਿਹੜੀਆਂ ਪਾਲਿਸੀਜ਼ ਨੇ ਉਹਨਾਂ ਦੇ ਵਿੱਚ ਬੜੀਆਂ ਰਿਲੈਕਸੇਸ਼ਨਾਂ ਦਿੱਤੀਆਂ ਜਾਣਗੀਆਂ ਤੇ ਇਹੀ ਬਾਸਮਤੀ ਦਾ ਰੇਟ ਅਸਮਾਨ ਚੜ੍ਹ ਜਾਣਾ। ਸੋ ਇਸ ਕਰਕੇ ਪੰਜਾਬ ਗਵਰਨਮੈਂਟ ਨੂੰ ਅਸੀਂ ਹੱਥ ਜੋੜ ਕੇ ਪਹਿਲਾਂ ਤਾਂ ਅਪੀਲ ਕਰਦੇ ਹਾਂ ਕਿ ਕਿਸਾਨਾਂ ਦੀ ਤੁਰੰਤ ਬਾਂਹ ਫੜੇ। ਰੁਲਦਾ ਕਿਸਾਨ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਬਹੁਤ ਰੋਲਿਆ, ਬਹੁਤ ਕੁਝ ਹੋ ਗਿਆ, ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈ ਔਰ ਉਹਨਾਂ ਹਾਲਾਤਾਂ ਦੇ ਵਿੱਚ ਵੀ ਸਰਕਾਰ ਕਿਸਾਨਾਂ ਦੀ ਗੱਲ ਸੁਣਨ ਦੀ ਬਜਾਏ ਕੰਨ ਪਰਨੇ ਹੋ ਕੇ ਸੁੱਤੀ ਰਹੇ ਔਰ ਪਰਵਾਹ ਹੀ ਨਾ ਕਰੇ, ਕੋਈ ਬੋਲੇ ਤੱਕ ਹੀ ਨਾ, ਕੋਈ ਬਿਆਨ ਤੱਕ ਨਾ ਦੇਵੇ, ਤਾਂ ਫਿਰ ਇਹ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਅਗਰ ਮਜਬੂਰਨ ਕਿਸਾਨਾਂ ਦੀ ਇਸੇ ਤਰੀਕੇ ਦੇ ਨਾਲ ਲੁੱਟ ਹੁੰਦੀ ਰਹੀ, ਦੁਰਦਸ਼ਾ ਹੁੰਦੀ ਰਹੀ, ਤਾਂ ਮਜਬੂਰਨ ਕਿਸਾਨਾਂ ਨੂੰ ਤੇ ਕਿਸਾਨ ਜਥੇਬੰਦੀਆਂ ਨੂੰ ਅੰਦੋਲਨ ਦਾ ਰਾਹ ਅਖਤਿਆਰ ਕਰਨਾ ਪਏਗਾ ਔਰ ਉਹਦੇ ਵਿੱਚ ਜੋ ਵੀ ਹੁੰਦਾ ਉਹਦੇ ਲਈ ਫਿਰ ਪੰਜਾਬ ਸਰਕਾਰ ਜ਼ਿੰਮੇਵਾਰ ਹੋਏਗੀ। ਸੋ ਮੈਂ ਲਾਸਟ ਦੇ ਉੱਤੇ ਸਰਕਾਰ ਨੂੰ ਫਿਰ ਤੋਂ ਵਾਰਨਿੰਗ ਦਿੰਦਾ, ਨਾਲ ਅਪੀਲ ਵੀ ਕਰਦਾ ਕਿ ਵਕਤ ਰਹਿੰਦਿਆਂ ਇਸ ਸਥਿਤੀ ਨੂੰ ਕੰਟਰੋਲ ਕਰੋ, ਕਿਸਾਨਾਂ ਨੂੰ ਬਾਸਮਤੀ ਦਾ ਪੂਰਾ ਰੇਟ ਮਿਲੇ ਔਰ ਕਿਸਾਨਾਂ ਨੂੰ ਤੁਹਾਡੇ ਲਵਾਏ ਪੀ ਆਰ ਇੱਕ ਸੌ ਛੱਬੀ ਦਾ ਪੂਰਾ ਰੇਟ ਮਿਲੇ, ਇਹ ਲੁੱਟ ਬੰਦ ਹੋਵੇ, ਇਹਦੇ ਲਈ ਪ੍ਰਬੰਧ ਕਰੋ। ਆ ਜਿਹੜਾ ਪਿਛਲੇ ਦਿਨਾਂ ਤੋਂ ਸ਼ੈਲਰ ਮਾਲਕਾਂ ਨੇ ਕਹਿਣਾ ਸ਼ੁਰੂ ਕੀਤਾ ਹੈ ਕਿ ਅਸੀਂ ਮੰਡੀਆਂ ਦੇ ਵਿੱਚ ਝੋਨਾ ਨਹੀਂ ਆਉਣ ਦੇਣਾ, ਜਾਂ ਵਪਾਰੀਆਂ ਨੇ ਆੜ੍ਹਤੀਆਂ ਨੇ ਵੀ ਕਹਿਣਾ ਸ਼ੁਰੂ ਕਰਤਾ ਕਿ ਜਿੰਨਾ ਚਿਰ ਸਾਡਾ ਅਗਲਾ ਝੋਨਾ ਨਹੀਂ ਲੱਗਦਾ, ਅਗਲਾ ਝੋਨਾ ਨਹੀਂ ਚੱਕਿਆ ਜਾਂਦਾ, ਅਸੀਂ ਝੋਨਾ ਨਵਾਂ ਮੰਡੀਆਂ ਵਿੱਚ ਨਹੀਂ ਲਵਾਵਾਂਗੇ, ਆਪਦੇ ਸ਼ੈਲਰਾਂ 'ਚ ਨਹੀਂ ਲਵਾਵਾਂਗੇ। ਫਿਰ ਇਹ ਸਰਕਾਰ ਦੀ ਰਿਸਪੌਂਸਿਬਿਲਟੀ ਬਣਦੀ ਹੈ, ਪੰਜਾਬ ਗਵਰਨਮੈਂਟ ਦੀ ਰਿਸਪੌਂਸਿਬਿਲਟੀ ਬਣਦੀ ਹੈ, ਇਹਨੂੰ ਕਿੱਥੇ ਲਵਾਉਣਾ, ਕੀ ਕਰਨਾ ਹੈ, ਇਹਨੂੰ ਮੌਕੇ ਨੂੰ ਸੰਭਾਲੇ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਕਿਸਾਨ ਕੋਲੇ ਕੀ ਵਿਵਸਥਾ ਹੈ, ਉਹਨੇ ਪੈਦਾ ਕਰਨਾ ਸੀ ਕਰਤਾ, ਤੁਹਾਡੇ ਕਹਿਣ ਮੁਤਾਬਕ ਪੀ ਆਰ ਇੱਕ ਸੌ ਛੱਬੀ ਲਾ ਕੇ ਪੈਦਾ ਕਰਤਾ। ਅੱਜ ਅਗਰ ਉਹਦਾ ਲੁੱਟਿਆ ਜਾਂਦਾ ਹੈ ਤਾਂ ਫਿਰ ਇਹ ਲੁੱਟ ਬਰਦਾਸ਼ਤ ਨਹੀਂ ਹੋਏਗੀ। ਸੋ ਸਰਕਾਰ ਨੂੰ ਫਿਰ ਤੋਂ ਚੇਤਾਵਨੀ ਦਿੰਦੇ ਹਾਂ, ਅਗਰ ਕਿਸੇ ਤਰ੍ਹਾਂ ਦਾ ਵੀ ਅੰਦੋਲਨ ਕਰਨਾ ਪਿਆ ਤੇ ਉਹਦੀ ਕਿਸੇ ਦਾ ਵੀ ਕਰਨਾ ਪਿਆ, ਜ਼ਿੰਮੇਵਾਰ ਸਰਕਾਰ ਹੋਏਗੀ ਬਣਦੀਆਂ ਪਰਿਸਥਿਤੀਆਂ ਦਾ।